ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਪੰਜਾਬ ਦੇ ਵਿੱਚ ਲੁਕਵਾਂ ਸਮਝੌਤਾ ਕੀਤਾ ਹੋਇਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਸਾਰੀ ਖੇਡ ਖੇਡ ਰਹੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਅਤੇ ਆਪ ਦੇ ਲੁਕਵੇਂ ਸਮਝੌਤੇ ਦੀਆਂ ਚਰਚਾਵਾਂ ਸਿਆਸੀ ਖੁੰਢਾਂ ਤੇ ਤਾਂ ਲਗਾਤਾਰ ਚੱਲ ਰਹੀਆਂ ਸਨ, ਪਰ ਹੁਣ ਕਾਂਗਰਸ ਦੇ ਵੱਡੇ ਆਗੂਆਂ ਦੇ ਵੱਲੋਂ ਇਸ ਬਾਰੇ ਦਾਅਵੇ ਕੀਤੇ ਜਾਣ ਲੱਗੇ ਨੇ। ਦਾਅਵਾ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਕਾਂਗਰਸ ਦੇ ਸੀਨੀਅਰ ਆਗੂ ਅਤੇ ਸਾਬਕਾ ਪੀਪੀਸੀ ਪ੍ਰੈਜ਼ੀਡੈਂਟ ਸ਼ਮਸ਼ੇਰ ਸਿੰਘ ਦੂਲੋ ਨੇ ਕੀਤਾ। ਦੂਲੋ ਕਹਿੰਦੇ ਕਿ ਇਹ ਅੰਦਰ ਖਾਤੇ ਸਮਝੌਤਾ ਹੋਇਆ ਹੋਇਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼ਮਸ਼ੇਰ ਸਿੰਘ ਦੂਲੋ ਨੇ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇਸ ਗੱਲ ਦਾ ਹਵਾਲਾ ਦਿੱਤਾ। ਦਰਅਸਲ ਸ਼ਮਸ਼ੇਰ ਸਿੰਘ ਦੂਲੋ ਨੇ ਕਾਂਗਰਸ ਹਾਈਕਮਾਨ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਉਮੀਦਵਾਰਾਂ ਦੀ ਚੋਣ ਨੂੰ ਲੈ ਕੇ ਕਾਫੀ ਇਤਰਾਜ਼ ਜਤਾਏ ਨੇ। ਤੇ ਇਸੇ ਨਾਲ ਹੀ ਸ਼ਮਸ਼ੇਰ ਸਿੰਘ ਦੂਲੋ ਨੇ ਗੱਲ ਕਰਦਿਆਂ ਇਸ ਗੱਲ ਦਾ ਇਸ਼ਾਰਾ ਹੀ ਨਹੀਂ ਕੀਤਾ, ਸਗੋਂ ਦਾਅਵਾ ਕਰਤਾ ਕਿ ਜਿਹੜਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਅੰਦਰ ਖਾਤੇ ਸੈਟਿੰਗ ਹੋਈ ਹੋਈ ਹੈ, ਅੰਦਰ ਖਾਤੇ ਸਮਝੌਤਾ ਜਿਹੜਾ ਉਹ ਦੋਵਾਂ ਪਾਰਟੀਆਂ ਦੇ ਵਿਚਕਾਰ ਹੋਇਆ ਹੋਇਆ। ਉਹਨਾਂ ਨੇ ਕਿਹਾ ਕਿ ਜਿਵੇਂ ਟਿਕਟਾਂ ਦੀ ਵੰਡ ਕੀਤੀ ਗਈ ਆ, ਉਸ ਤੋਂ ਤਾਂ ਇੰਝ ਹੀ ਲੱਗਦਾ ਕਿ ਜਿਵੇਂ ਕਿਤੇ ਕਾਂਗਰਸ ਨੇ ਮਾੜਾ ਉਮੀਦਵਾਰ ਦੇਤਾ, ਕਿਤੇ ਆਮ ਆਦਮੀ ਪਾਰਟੀ ਨੇ। ਮਾੜਾ ਚੰਗਾ ਅਸੀਂ ਨਹੀਂ ਕਹਿ ਸਕਦੇ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੈ। ਪਰ ਸ਼ਮਸ਼ੇਰ ਸਿੰਘ ਦੂਲੋ ਇਹ ਗੱਲ ਠੋਕ ਕੇ ਕਹਿ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਅੰਦਰ ਖਾਤੇ ਕੋਈ ਗੱਲਬਾਤ ਤੈਅ ਕੀਤੀ ਗਈ ਹੈ। ਇੱਕ ਐਸੀ ਸਥਿਤੀ ਪੈਦਾ ਹੋ ਚੁੱਕੀ ਹੈ ਜਿਸ ਨੂੰ ਲੈ ਕੇ ਜਿਹੜਾ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਮੰਨੇ ਪਰਮੰਨੇ ਨਿਊਜ਼ ਅਦਾਰੇ ਦਾ ਕੁਇੰਟ ਦੀ ਇੱਕ ਰਿਪੋਰਟ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਜਿਸ ਹਿਸਾਬ ਦੇ ਨਾਲ ਸੈਟਿੰਗ ਕੀਤੀ ਗਈ ਹੈ ਸੀਟਾਂ ਦੀ, ਜਿਸ ਹਿਸਾਬ ਨਾਲ ਸੀਟਾਂ ਵੰਡੀਆਂ ਗਈਆਂ ਨੇ, ਟਿਕਟਾਂ ਦਿੱਤੀਆਂ ਗਈਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਨੇ ਦਿੱਤੀਆਂ ਹੋਣ ਤੇ ਚਾਹੇ ਉਹ ਦਿੱਤੀਆਂ ਗਈਆਂ ਹੋਣ ਕਾਂਗਰਸ ਦੇ ਵੱਲੋਂ, ਉਹ ਇਹੀ ਇਸ਼ਾਰਾ ਕਰਦੀਆਂ ਨੇ ਕਿ ਅੰਦਰ ਖਾਤੇ ਕੁਛ ਨਾ ਕੁਛ ਤਾਂ ਗੰਢ ਤੁੱਪ ਕੀਤੀ ਗਈ ਹੈ। ਗੰਢ ਤੁੱਪ ਕਿੰਨੇ ਵੱਡੇ ਪੱਧਰ ਤੇ ਹੋਈ ਹੈ, ਇਹ ਹਾਲੇ ਸਪਸ਼ਟ ਨਹੀਂ ਹੋ ਰਿਹਾ, ਪਰ ਸ਼ਮਸ਼ੇਰ ਸਿੰਘ ਦੂਲੋ ਦੇ ਦਾਅਵੇ ਤੋਂ ਬਾਅਦ ਇਹ ਗੱਲ ਕਾਫੀ ਉੱਭਰ ਕੇ ਆ ਰਹੀ ਹੈ ਕਿ ਅੰਦਰ ਖਾਤੇ ਕੁਛ ਨਾ ਕੁਛ ਤਾਂ ਜਿਹੜਾ ਰਿੱਝਿਆ ਹੈ, ਕੋਈ ਐਸੀ ਚੀਜ਼ ਬਣੀ ਹੈ ਜਿਸ ਕਰਕੇ ਸਥਿਤੀਆਂ ਪੈਦਾ ਹੋ ਗਈਆਂ। ਕਿਉਂਕਿ ਸ਼ਮਸ਼ੇਰ ਸਿੰਘ ਦੂਲੋ ਬਿਨਾਂ ਸਿਰ ਪੈਰ ਦੀ ਗੱਲ ਕਰਨ ਵਾਲੇ ਆਗੂਆਂ ਚੋਂ ਨਹੀਂ ਜਾਣੇ ਜਾਂਦੇ। ਉਹ ਲੰਬਾ ਉਹਨਾਂ ਦਾ ਪਾਰਲੀਮੈਂਟ ਦਾ ਜਿਹੜਾ ਸਫ਼ਰ ਰਿਹਾ ਹੈ, ਉਸ ਤੋਂ ਇਲਾਵਾ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਹੇ ਹੈ ਅਤੇ ਸਿਆਸਤ ਨੂੰ ਬੜੇ ਡੂੰਘੇ ਤਰੀਕੇ ਨਾਲ ਵਾਚਣ ਵਾਲੇ ਆਗੂਆਂ ਦੇ ਵਿੱਚ ਸ਼ਾਮਲ ਰਹੇ ਹੈ। ਫਿਲਹਾਲ ਉਹ ਕਾਂਗਰਸ ਦੇ ਵਿੱਚ ਹਾਸ਼ੀਏ ਤੇ ਨੇ। ਕੁਝ ਲੋਕ ਕਹਿ ਸਕਦੇ ਆ ਕਿ ਇਸ ਕਰਕੇ ਉਹ ਅਜਿਹੀਆਂ ਗੱਲਾਂ ਕਰਦੇ ਹੋਣ, ਪਰ ਜਦੋਂ ਤੁਸੀਂ ਸਥਿਤੀਆਂ ਦੇ ਸਬੂਤ ਜਾਣੀ ਕਿ ਸਿਚੁਏਸ਼ਨਲ ਐਵੀਡੈਂਸ ਦੇ ਉੱਤੇ ਗੱਲ ਕਰਦੇ ਹੋ ਤਾਂ ਇਹ ਗੱਲ ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ ਵੀ ਆਉਂਦੀ ਹੈ ਕਿ ਇੱਦਾਂ ਹੋਇਆ ਹੋ ਸਕਦਾ। ਇਹ ਗੱਲ ਕਾਂਗਰਸ ਵਾਲੇ ਖੁੱਲ੍ਹ ਕੇ ਨਹੀਂ ਬੋਲਦੇ, ਆਮ ਆਦਮੀ ਪਾਰਟੀ ਵਾਲੇ ਖੁੱਲ੍ਹ ਕੇ ਨਹੀਂ ਬੋਲਦੇ। ਪਰ ਇਹ ਗੱਲ ਤਾਂ ਜਦੋਂ ਤੁਸੀਂ ਸੀਟਾਂ ਦੀ ਵੰਡ ਦੇਖਦੇ ਹੋ, ਉਦੋਂ ਸਪਸ਼ਟ ਹੋਣ ਲੱਗ ਜਾਂਦੀ ਹੈ ਕਿ ਆਖਿਰਕਾਰ ਕੁਛ ਤਾਂ ਅੰਦਰ ਖਾਤੇ ਚੱਲ ਰਿਹਾ। ਕਿੱਡੇ ਵੱਡੇ ਪੱਧਰ ਤੇ ਸਮਝੌਤਾ ਹੋਇਆ ਜਾਂ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਸਮਾਂ ਆਉਂਦੇ ਸਮੇਂ 'ਚ ਪਤਾ ਲੱਗ ਜੂ। ਜਦੋਂ ਚੋਣਾਂ ਤੋਂ ਬਾਅਦ ਇੱਕ ਦੂਜੇ ਦੇ ਖਿਲਾਫ ਬੋਲਣਗੇ ਜਾਂ ਰਲ ਕੇ ਗੱਲਾਂ ਕਰਨਗੇ, ਉਹ ਪਤਾ ਲੱਗ ਜਾਣਾ। ਪਰ ਸ਼ਮਸ਼ੇਰ ਸਿੰਘ ਦੂਲੋਂ ਦੇ ਇਸ ਦਾਅਵੇ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਅਤੇ ਜਦੋਂ ਅਸੀਂ ਹੋਰ ਅੱਗੇ ਜਾ ਕੇ ਦੇਖਦੇ ਹਾਂ, ਤੁਸੀਂ ਇਹ ਵੀ ਗੱਲ ਦੇਖੋਗੇ ਕਿ ਦਿੱਲੀ ਦੇ ਵਿੱਚ ਬੜਾ ਸਮੂਥ ਕੰਮ ਚੱਲ ਰਿਹਾ ਹੈ ਸਾਰੇ ਕਿਤੇ, ਪੰਜਾਬ ਦੇ ਵਿੱਚ ਆ ਕੇ, ਕਿਉਂਕਿ ਪੰਜਾਬ ਦੀ ਸਥਿਤੀ ਇਹ ਮੰਗ ਕਰਦੀ ਸੀ ਕਿ ਇਹ ਦੋਵੇਂ ਪਾਰਟੀਆਂ ਇਕੱਠੀਆਂ ਨਾ ਹੋਣ। ਜੇਕਰ ਇਕੱਠੀਆਂ ਹੁੰਦੀਆਂ ਨੇ ਤਾਂ ਇਹਦੇ ਨੁਕਸਾਨ ਦੋਵਾਂ ਪਾਰਟੀਆਂ ਨੂੰ ਝੱਲਣਾ ਪੈ ਸਕਦਾ ਹੈ, ਵੋਟ ਤੀਜੇ ਪਾਸੇ ਸ਼ਿਫਟ ਕਰ ਸਕਦੀ ਹੈ। ਤਾਂ ਇਸੇ ਤੋਂ ਬਚਣ ਦੇ ਲਈ ਦੋਵਾਂ ਪਾਰਟੀਆਂ ਨੇ ਅਲੱਗ-ਅਲੱਗ ਲੜਨ ਦਾ ਫੈਸਲਾ ਲਿਆ ਹੈ। ਸ਼ਮਸ਼ੇਰ ਸਿੰਘ ਦੂਲੋਂ ਹੋਰ ਕੀ ਭੇਤ ਖੋਲ੍ਹਦੇ ਆਉਂਦੇ ਦਿਨਾਂ 'ਚ, ਇਹ ਵੀ ਥੋੜ੍ਹੇ ਦਿਨਾਂ ਦੇ ਵਿੱਚ ਚੀਜ਼ਾਂ ਸਪਸ਼ਟ ਹੋ ਜਾਣਗੀਆਂ।